ਪੰਜਾਬ 'ਚ ਸਰਕਾਰ ਬਣਾਉਣ ਦੇ ਦਾਅਵੇ ਕਰਨ ਵਾਲੀ ਭਾਜਪਾ ਆਪਣੇ ਘਰ 'ਚ ਹੀ ਉਲਝ ਚੁੱਕੀ ਹੈ। ਪੰਜਾਬ ਭਾਜਪਾ 'ਚ ਖਾਨਾ ਜੰਗੀ ਜੱਗ ਜ਼ਾਹਰ ਹੋ ਗਈ ਹੈ। ਕਿਵੇਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਤੇ ਪੰਜਾਬ ਦੇ ਆਗੂਆਂ ਨੂੰ ਖੂੰਜੇ ਲਾਇਆ ਜਾ ਰਿਹਾ ਭਾਜਪਾ ਦੇ ਵਿੱਚ, ਇਹ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਵੱਡਾ ਅਸਤੀਫਾ ਹੋਇਆ ਹੈ। ਵੱਡੇ ਅਸਤੀਫੇ ਤੋਂ ਬਾਅਦ ਸਾਰਾ ਕੁਝ ਆਪਣੇ ਆਪ ਖੁੱਲ੍ਹਣ ਲੱਗ ਪਿਆ ਕਿ ਕਿਵੇਂ ਭਾਜਪਾ ਦੇ ਅੰਦਰ ਕੀ ਕੁਝ ਚੱਲ ਰਿਹਾ, ਕਿਵੇਂ ਪੰਜਾਬ ਦੇ ਆਗੂਆਂ ਨੂੰ ਖੂੰਜੇ ਲਾਇਆ ਜਾ ਰਿਹਾ ਤੇ ਕਿਵੇਂ ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਨੇ। ਇਹ ਸਾਰੀ ਕਹਾਣੀ ਹੁਣ ਖੁੱਲ੍ਹ ਕੇ ਬਾਹਰ ਆ ਗਈ ਹੈ। ਵੱਡਾ ਅਸਤੀਫਾ ਹੋਇਆ, ਕਿਹਦਾ ਅਸਤੀਫਾ ਹੋਇਆ ਤੇ ਕੀ ਖਾਨਾ ਜੰਗੀ ਕਿੱਥੇ ਤੱਕ ਪਹੁੰਚੀ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਭਾਜਪਾ 'ਚ ਕੱਲ੍ਹ ਉਸ ਵੇਲੇ ਖਲਬਲੀ ਮਚ ਗਈ ਜਦੋਂ ਸੀਨੀਅਰ ਆਗੂ ਤੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਚੋਣ ਲੜਨ ਵਾਲੇ ਡਾਕਟਰ ਜਗਮੋਹਨ ਸਿੰਘ ਮੈਦਾਨ 'ਚ ਆ ਗਏ। ਡਾਕਟਰ ਜਗਮੋਹਨ ਰਾਜੂ ਜਿਹੜੇ ਆ ਉਹ ਵਿਧਾਨ ਸਭਾ ਦੀ ਚੋਣ ਵੀ ਲੜ ਚੁੱਕੇ ਨੇ, ਸਾਬਕਾ ਅਫਸਰ ਨੇਗੇ, ਵੱਡੇ ਜਿਹੜਾ ਪ੍ਰਸ਼ਾਸਨਿਕ ਸਿਵਲ ਸੇਵਾਵਾਂ ਦੇ ਅਫਸਰ ਨੇਗੇ। ਉਹਨਾਂ ਨੇ ਅਸਤੀਫਾ ਦਿੱਤਾ, ਨਾਲ ਹੀ ਉਹਨਾਂ ਨੇ ਇੱਕ ਵੱਡੀਆਂ ਗੱਲਾਂ ਵੀ ਕਰਤੀਆਂ। ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਆਗੂਆਂ ਨੂੰ ਖੂੰਜੇ ਲਾਇਆ ਜਾ ਰਿਹਾ, ਪੰਜਾਬ ਦੇ ਆਗੂਆਂ ਦੀ ਗੱਲ ਨਹੀਂ ਸੁਣੀ ਜਾ ਰਹੀ, ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਨੇ, ਨਵੇਂ ਆਇਆਂ ਨੂੰ ਸਿਰ ਤੇ ਚੜਾਇਆ ਜਾ ਰਿਹਾ ਤੇ ਟਕਸਾਲੀਆਂ ਨੂੰ ਜਿਹੜਾ ਉਹ ਪੁੱਛਿਆ ਵੀ ਨਹੀਂ ਜਾ ਰਿਹਾ। ਇਸ ਨੂੰ ਲੈ ਕੇ ਜਗਮੋਹਨ ਰਾਜੂ ਨੇ ਕਈ ਗੱਲਾਂ ਕੀਤੀਆਂ ਤੇ ਜਿਸ ਤੋਂ ਬਾਅਦ ਪੰਜਾਬ ਭਾਜਪਾ ਦੇ ਅੰਦਰ ਪਿਆ ਖਲਾਰਾ ਸਾਹਮਣੇ ਆ ਗਿਆ। ਪੰਜਾਬ ਦੇ ਅੰਦਰ ਭਾਜਪਾ 'ਚ ਚੱਲ ਰਹੀ ਅੰਦਰੂਨੀ ਖਾਨਾ ਜੰਗੀ ਉਜਾਗਰ ਹੋਣੀ ਸ਼ੁਰੂ ਹੋ ਗਈ ਹੈ। ਪੰਜਾਬ ਭਾਜਪਾ ਦੇ ਜਨਰਲ ਸਕੱਤਰ ਡਾਕਟਰ ਜਗਮੋਹਨ ਸਿੰਘ ਰਾਜੂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸਾਬਕਾ ਆਈਏਐਸ ਅਧਿਕਾਰੀ ਡਾਕਟਰ ਰਾਜੂ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਸਨ। ਉਹਨਾਂ ਨੇ ਪਾਰਟੀ ਪ੍ਰਧਾਨ ਸੁਨੀਲ ਜਾਖੜ ਨੂੰ ਚਾਰ ਪੰਨਿਆਂ ਦਾ ਅਸਤੀਫਾ ਭੇਜਿਆ, ਜਿਸ ਵਿੱਚ ਪਾਰਟੀ ਦੇ ਵਿਧਾਨ ਨਿਯਮਾਂ ਤੋਂ ਉਲਟ ਕੁਝ ਮਹੀਨੇ ਪਹਿਲਾਂ ਪਾਰਟੀ 'ਚ ਸ਼ਾਮਲ ਹੋਣ ਵਾਲਿਆਂ ਨੂੰ ਅਹੁਦੇ ਦੇਣ ਦਾ ਇਲਜ਼ਾਮ ਲਾਇਆ ਗਿਆ ਹੈ। ਡਾਕਟਰ ਰਾਜੂ ਨੇ ਆਪਣੇ ਅਸਤੀਫੇ ਵਿੱਚ ਸੰਗਠਨ ਮਹਾਮੰਤਰੀ ਸ਼੍ਰੀ ਵਾਸਲੂ ਅਤੇ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਤੇ ਸੰਗਠਨ ਦੇ ਨਿਯਮਾਂ ਦੀ ਅਣਦੇਖੀ ਕਰਨ ਦੇ ਗੰਭੀਰ ਇਲਜ਼ਾਮ ਲਾਏ ਨੇ। ਸਾਬਕਾ ਨੌਕਰਸ਼ਾਹ ਡਾਕਟਰ ਰਾਜੂ ਨੇ ਵੀਹ ਸੌ ਬਾਈ 'ਚ ਹੋਈਆਂ ਵਿਧਾਨ ਸਭਾ ਚੋਣਾਂ 'ਚ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜੀ ਸੀ ਤੇ ਸਤੰਬਰ ਵੀਹ ਸੌ ਤੇਈ 'ਚ ਪਾਰਟੀ ਨੇ ਉਹਨਾਂ ਨੂੰ ਜਨਰਲ ਸਕੱਤਰ ਬਣਾਇਆ ਸੀ। ਪਾਰਟੀ ਪ੍ਰਧਾਨ ਸੁਨੀਲ ਜਾਖੜ ਨੂੰ ਭੇਜੇ ਅਸਤੀਫੇ ਦੀ ਇੱਕ ਕਾਪੀ ਕੌਮੀ ਪ੍ਰਧਾਨ ਜੇਪੀ ਨੱਡਾ, ਕੌਮੀ ਜਨਰਲ ਸਕੱਤਰ ਬੀ ਐਲ ਸੰਤੋਸ਼, ਪੰਜਾਬ ਮਾਮਲਿਆਂ ਦੇ ਭਾਜਪਾ ਦੇ ਇੰਚਾਰਜ ਵਿਜੇ ਰੂਪਾਨੀ ਤੇ ਹੋਰਨਾਂ ਨੂੰ ਵੀ ਭੇਜੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਛੇ ਮਹੀਨੇ ਪਹਿਲਾਂ ਪਾਰਟੀ ਵਿੱਚ ਸ਼ਾਮਲ ਹੋਏ ਇੱਕ ਵਿਅਕਤੀ ਨੂੰ ਮੰਡਲ ਦਾ ਮੁਖੀ ਬਣਾਇਆ ਗਿਆ, ਜਦੋਂ ਕਿ ਪਾਰਟੀ ਨਿਯਮਾਂ ਅਨੁਸਾਰ ਇਹ ਸਮਾਂ ਤਿੰਨ ਸਾਲ ਹੈ। ਡਾਕਟਰ ਰਾਜੂ ਦਾ ਅਸਤੀਫਾ ਉਸ ਵਕਤ ਆਇਆ ਜਦੋਂ ਭਾਜਪਾ ਆਪਣੀਆਂ ਸੰਗਠਨ ਜਾਣੀ ਕਿ ਜਥੇਬੰਦੀ ਦੀਆਂ ਚੋਣਾਂ ਕਰਵਾਉਣ ਲਈ ਤਿਆਰੀਆਂ ਦੇ ਵਿੱਚ ਰੁੱਝੀ ਹੋਵੇ। ਦੱਸਿਆ ਜਾਂਦਾ ਹੈ ਕਿ ਸੰਗਠਨ ਦੇ ਕੰਮਕਾਜ ਵਿੱਚ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਲੋੜੋਂ ਵੱਧ ਦਖਲ ਦਿੱਤਾ ਜਾ ਰਿਹਾ ਹੈ। ਪਾਰਟੀ ਦੇ ਆਗੂਆਂ ਨਾਲ ਇਹ ਵੀ ਵਿਵਹਾਰ ਬਹੁਤਾ ਚੰਗਾ ਨਹੀਂ ਹੈ, ਜਿਸ ਕਾਰਨ ਪਾਰਟੀ ਵਿੱਚ ਉਹਨਾਂ ਵਿਰੁੱਧ ਨਾਰਾਜ਼ਗੀ ਹੈ। ਦੱਸਿਆ ਜਾਂਦਾ ਹੈ ਕਿ ਪਾਰਟੀ ਦੇ ਕਈ ਆਗੂਆਂ ਨੂੰ ਇਸ ਸੰਬੰਧੀ ਪਾਰਟੀ ਹਾਈਕਮਾਨ ਨੂੰ ਵੀ ਸ਼ਿਕਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੁਨੀਲ ਜਾਖੜ ਨੇ ਵੀ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਇਸੇ ਕਾਰਨ ਦੇਣ ਦੀ ਪੇਸ਼ਕਸ਼ ਕੀਤੀ ਸੀ। ਪਾਰਟੀ ਦੇ ਜਨਰਲ ਸਕੱਤਰ ਪਰਮਿੰਦਰ ਸਿੰਘ ਬਰਾੜ ਵੀ ਇੰਨੀ ਦਿਨੀ ਪਾਰਟੀ ਗਤੀਵਿਧੀਆਂ ਵਿੱਚ ਹਿੱਸਾ ਨਹੀਂ ਲੈ ਰਹੇ। ਵਰਣਨਯੋਗ ਹੈ ਕਿ ਪਿਛਲੇ ਦਿਨ ਪਾਰਟੀ ਦੇ ਕੌਮੀ ਜਨਰਲ ਸਕੱਤਰ ਬੀ ਐਲ ਸੰਤੋਸ਼ ਚੰਡੀਗੜ੍ਹ ਤੇ ਹਰਿਆਣਾ ਦੇ ਆਗੂਆਂ ਨਾਲ ਮੀਟਿੰਗ ਕਰਨ ਚੰਡੀਗੜ੍ਹ ਆਏ ਸਨ। ਇਸ ਦੌਰਾਨ ਉਹਨਾਂ ਸੰਗਠਨ ਦੇ ਜਨਰਲ ਸਕੱਤਰਾਂ ਨੂੰ ਮੀਟਿੰਗ ਲਈ ਬੁਲਾਇਆ। ਇਹਨਾਂ ਪੰਜ ਜਨਰਲ ਸਕੱਤਰਾਂ ਨਾਲ ਮੀਟਿੰਗ 'ਚ ਬੀ ਐਲ ਸੰਤੋਸ਼ ਪਾਰਟੀ ਦੇ ਕੰਮਕਾਜ ਤੋਂ ਨਾ ਖੁਸ਼ ਨਜ਼ਰ ਆਏ। ਇਸ ਤੋਂ ਪਹਿਲਾਂ ਸੁਨੀਲ ਜਾਖੜ ਦਾ ਜਿਹੜਾ ਉਹ ਕਹਿ ਲਈਏ ਕਿ ਅਨਐਕਟਿਵ ਹੋ ਜਾਣਾ, ਆਪਣੇ ਕੰਮਕਾਜ ਤੇ ਨਾ ਆਉਣਾ, ਫਿਰ ਅਚਾਨਕ ਆ ਜਾਣਾ, ਉਸ ਤੋਂ ਬਾਅਦ ਰਾਜੂ ਦਾ ਅਸਤੀਫਾ ਆਪਣੇ ਆਪ 'ਚ ਕਈ ਇਸ਼ਾਰੇ ਦਿੰਦਾ ਹੈ। ਬੇਸ਼ੱਕ ਪਾਰਟੀ ਦੇ ਅੰਦਰ ਕਿਉਂਕਿ ਵੱਡੀ ਪਾਰਟੀ ਹੈ, ਸੱਤਾਧਾਰੀ ਹੈ, ਤੇ ਕਈ ਚੀਜ਼ਾਂ ਛੇਤੀ ਬਾਹਰ ਨਹੀਂ ਆਉਂਦੀਆਂ ਹੁੰਦੀਆਂ। ਜਦੋਂ ਸੱਤਾ 'ਚ ਪਾਰਟੀਆਂ ਹੁੰਦੀਆਂ ਨੇ, ਲੋਕ ਬਹੁਤੇ ਲੋਕ ਨਹੀਂ ਬੋਲਦੇ, ਉਦੋਂ ਬਾਅਦ ਬੋਲਣਾ ਸ਼ੁਰੂ ਕਰਦੇ ਆ, ਕਿਉਂਕਿ ਉਹਨਾਂ ਨੂੰ ਡਰਾਇਆ ਵੀ ਜਾਂਦਾ ਹੈ, ਲਾਲਚ ਵੀ ਦਿੱਤੇ ਜਾਂਦੇ ਆ, ਧਮਕਾਇਆ ਵੀ ਜਾਂਦਾ, ਬੜਾ ਕੁਝ ਹੁੰਦਾ ਆ। ਰਾਜੂ ਨੇ ਬੜੀ ਹਿੰਮਤ ਦਿਖਾਈ ਹੈ ਕਿ ਉਹਨਾਂ ਨੇ ਸੱਤਾ 'ਚ ਹੁੰਦਿਆਂ ਹੋਇਆਂ ਪਾਰਟੀ ਦੇ ਅੰਦਰ ਚੱਲ ਰਹੀਆਂ, ਦੇਖੋ ਪੰਜਾਬ ਦੇ ਆਗੂਆਂ ਨੂੰ ਖੂੰਜੇ ਲਾਇਆ ਜਾਊਗਾ, ਜਿਹੜੇ ਆਗੂਆਂ ਨੇ ਭਾਰਤੀ ਜਨਤਾ ਪਾਰਟੀ ਦੇ ਟਕਸਾਲੀ ਵਰਕਰਾਂ ਨੇ ਦਿਨ ਰਾਤ ਔਖੇ ਮਾੜੇ ਸਮੇਂ ਦੇ ਵਿੱਚ ਪਾਰਟੀ ਲਈ ਖੜ੍ਹ ਕੇ ਕੰਮ ਕੀਤਾ, ਜੇਕਰ ਉਹਨਾਂ ਨੂੰ ਖੂੰਜੇ ਲਾ ਕੇ ਤੇ ਕੱਲ੍ਹ ਆਇਆਂ ਨੂੰ ਚੌਧਰੀ ਬਣਾਇਆ ਜਾਊਗਾ ਤਾਂ ਦਿਲ ਤਾਂ ਹਰ ਕਿਸੇ ਦਾ ਦੁਖਦਾ ਹੈ। ਰਾਜੂ ਹੋਣ, ਕੌਣ ਹੋਣ। ਹੁਣ ਦੱਸਿਆ ਜਾਂਦਾ ਕਿ ਜਿੰਨੇ ਟਕਸਾਲੀ ਭਾਜਪਾਈ ਸੀ, ਖਾਸ ਕਰਕੇ ਸੰਘ ਦੇ ਪਿਛੋਕੜ ਚੋਂ ਆਉਣ ਵਾਲੇ ਜਿੰਨੇ, ਜਿਨ੍ਹਾਂ ਨੇ ਨਾ ਦਿਨ ਵੇਖਿਆ, ਨਾ ਰਾਤ ਵੇਖੀ, ਨਾ ਮੀਂਹ ਵੇਖਿਆ, ਨਾ ਹਨੇਰੀ ਵੇਖੀ, ਦਿਨ ਰਾਤ ਆਪਣੀ ਜਾਨ ਤਲੀ ਤੇ ਰੱਖ ਕੇ ਪੰਜਾਬ ਦੇ ਵਿੱਚ ਭਾਜਪਾ ਦਾ ਬੂਟਾ ਜਿਹੜਾ ਉਹਨੂੰ ਹਰਾ ਰੱਖਣ ਦੇ ਲਈ ਜੀ ਜਾਨ ਲਾਈ, ਅੱਜ ਬਾਹਰੋਂ ਆਇਆਂ ਨੂੰ ਸਿਰ ਤੇ ਚੜ੍ਹਾ ਕੇ ਉਹਨਾਂ ਨੂੰ ਜਿਹੜਾ ਖੂੰਜੇ ਲਾਇਆ ਜਾ ਰਿਹਾ। ਇਸ ਕਰਕੇ ਉਹਨਾਂ ਦਾ ਮਨ ਤਾਂ ਦੁਖਣਾ ਹੀ ਹੈ। ਪਰ ਭਾਜਪਾ ਜਿਹੜੀ ਭਾਜਪਾ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ ਪੰਜਾਬ ਦੇ ਵਿੱਚ ਆਪਣੇ ਪੈਰ ਅਜਮਾਉਣ ਦੇ ਲਈ, ਪਰ ਜੇਕਰ ਅਜਿਹੇ ਆਗੂਆਂ ਨੂੰ, ਇਹੋ ਜਿਹੇ ਵਰਕਰਾਂ ਨੂੰ, ਕਾਰਕੁਨਾਂ ਨੂੰ ਖੂੰਜੇ ਲਾ ਕੇ ਫਿਰ ਭਾਜਪਾ ਲਈ ਔਖਾ ਹੈ। ਕੋਈ ਵੀ ਪਾਰਟੀ ਹੈ, ਚਾਹੇ ਭਾਜਪਾ ਚਾਹੇ ਕੋਈ ਹੈ, ਜੇ ਇਹੋ ਜਿਹੇ ਲੋਕਾਂ ਨੂੰ ਖੂੰਜੇ ਲਾ ਕੇ ਸੋਚਦੀ ਹੋਵੇ ਕਿ ਉਹ ਆ ਜਾਊਗੀ ਸੱਤਾ ਦੇ ਵਿੱਚ ਤੇ ਮੁੱਖ ਮੰਤਰੀ ਆਪਣਾ ਬਣਾ ਲੂਗੀ, ਉਹਦੇ ਲਈ ਕਾਫੀ ਚੁਣੌਤੀਆਂ ਹੋ ਸਕਦੀਆਂ ਨੇ। ਪੰਜਾਬ ਦੀ ਤਾਂ ਵੈਸੇ ਹੀ ਬਿਰਤੀ ਹੋਰ ਹੈ। ਪੰਜਾਬੀ ਚਾਹੇ ਕਿਸੇ ਧਰਮ ਨਾਲ ਸੰਬੰਧ ਰੱਖਦੇ ਹੋਣ, ਹਿੰਦੂ ਹੋਣ, ਸਿੱਖ ਹੋਣ, ਮੁਸਲਮਾਨ ਹੋਣ, ਕਿਸੇ ਜਾਤ ਨਾਲ ਸੰਬੰਧ ਰੱਖਦੇ ਹੋਣ, ਪਰ ਜਿਹੜੀ ਉਹਨਾਂ ਦੇ ਵਿੱਚ ਇੱਕ ਮੇਨ ਚੀਜ਼ ਹੈ, ਮੁੱਖ ਚੀਜ਼ ਹੈ ਉਹਨਾਂ ਦੇ ਅੰਦਰ ਪੰਜਾਬੀਅਤ ਹੈ ਜਿਹੜੀ, ਉਹ ਫਿਰ ਉਹਨਾਂ ਨੂੰ ਹਲੂਲਾ ਮਾਰਦੀ ਹੈ ਤੇ ਫਿਰ ਉਹ ਅੱਗਾ ਪਿੱਛਾ ਨਹੀਂ ਵੇਖਦੇ।
ਫਿਰ ਉਹ ਉੱਥੇ ਤੱਕ ਜਾਂਦੇ ਆ ਜਿੱਥੇ ਤੱਕ ਉਹਨਾਂ ਨੂੰ ਜਾਣ ਦੀ ਲੋੜ ਪੈਂਦੀ ਹੈ। ਤੇ ਭਾਜਪਾ ਦੇ ਵਿੱਚ ਵੀ ਅਜਿਹੇ ਲੋਕ ਬਹੁਤ ਨੇ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਅੱਜ ਵੀ ਕਾਇਮ ਹੈ ਤੇ ਉਹ ਗੱਲ ਕਰਨ ਦੇ ਯੋਗ ਨੇ ਤੇ ਉਹ ਗੱਲ ਕਹਿੰਦੇ ਨੇ, ਠੋਕ ਕੇ ਕਹਿੰਦੇ ਨੇ। ਹਾਂ, ਆਪਣੀ ਪਾਰਟੀ ਦੇ ਨਿਯਮ ਕਾਨੂੰਨਾਂ ਦਾ ਧਿਆਨ 'ਚ ਰੱਖ ਕੇ ਕਹਿੰਦੇ ਨੇ, ਪਾਰਟੀ ਦੇ ਅੰਦਰ ਕਹਿੰਦੇ ਨੇ। ਪਰ ਰਾਜੂ ਦੇ ਬਾਹਰ ਆਉਣ ਦੇ ਨਾਲ ਇਹ ਵੀ ਗੱਲ ਸਪਸ਼ਟ ਹੈ ਕਿ ਹੁਣ ਹੋਰ ਖਿਲਾਰੇ ਪੈਣਗੇ ਭਾਜਪਾ ਦੇ ਅੰਦਰ। ਵੀਹ ਸੌ ਸਤਾਈ ਵਾਲਾ ਸੁਪਨਾ ਤਾਂ ਸ਼ਾਇਦ ਪੂਰਾ ਹੋਵੇ ਨਾ ਹੋਵੇ, ਪਰ ਉਸ ਤੋਂ ਪਹਿਲਾਂ ਭਾਜਪਾ ਆਪਣੇ ਆਪ ਦੇ ਵਿੱਚ ਕਾਫੀ ਜਿਹੜੇ ਉਲਝਦੀ ਹੋਈ ਨਜ਼ਰ ਆਊਗੀ। ਅੰਦਰੂਨੀ ਕਲੇਸ਼ ਆ ਜਿਹੜਾ ਉਹ ਕਾਫੀ ਸਿਖਰ ਵੱਲ ਜਾਣਾ। ਇਹਦੀਆਂ ਕਨਸੋਆਂ ਕਈ ਦਿਨਾਂ ਤੋਂ ਆ ਰਹੀਆਂ ਨੇ। ਰਾਜੂ ਦੇ ਅਸਤੀਫੇ ਨੇ ਇਸ ਤੇ ਮੋਹਰ ਲਾਈ ਹੈ।